ਫਿਰੋਜ਼ਪੁਰ ਅੰਦਰ ਚੋਰੀਆਂ ਦਾ ਸਿਲਸਿਲਾ ਰੁਕਣ ਦਾ ਨਾਮ ਨਹੀਂ ਲੈ ਰਿਹਾ। ਲਗਾਤਾਰ ਹੀ ਚੋਰੀ ਦੀਆਂ ਘਟਨਾਵਾਂ ਜਿਹੜੀਆਂ ਉਹ ਸਾਹਮਣੇ ਆ ਰਹੀਆਂ। ਹੁਣ ਤਾਂ ਹਾਲਾਤ ਇਹ ਬਣ ਚੁੱਕੇ ਆ ਕਿ ਚੋਰਾਂ ਦੇ ਮਨਾਂ ਅੰਦਰੋਂ ਖੌਫ ਇਸ ਕਦਰ ਖਤਮ ਹੋ ਚੁੱਕਿਆ ਕਿ ਸਰਕਾਰੀ ਅਦਾਰਿਆਂ ਦੇ ਅੰਦਰ ਬਣੀਆਂ ਦੁਕਾਨਾਂ ਨੂੰ ਵੀ ਚੋਰਾਂ ਨੇ ਨਿਸ਼ਾਨਾ ਬਣਾਉਣਾ ਜਿਹੜਾ ਉਹ ਸ਼ੁਰੂ ਕਰ ਦਿੱਤਾ। ਮਾਮਲਾ ਜਿਹੜਾ ਉਹ ਫਿਰੋਜ਼ਪੁਰ ਤਹਿਸੀਲ ਕੰਪਲੈਕਸ ਤੋਂ ਸਾਹਮਣੇ ਆਇਆ, ਜਿੱਥੇ ਇੱਕ ਚੈਂਬਰ ਅੰਦਰ ਚੋਰਾਂ ਨੇ ਦੇਰ ਰਾਤ ਦਾਖਲ ਹੋ ਕੇ ਚੈਂਬਰ ਦੇ ਅੰਦਰੋਂ ਏਸੀ ਜਿਹੜਾ ਚੋਰ ਉਹ ਚੋਰੀ ਕਰਕੇ ਫਰਾਰ ਹੋ ਗਏ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਫਿਰੋਜ਼ਪੁਰ ਤਹਿਸੀਲ ਕੰਪਲੈਕਸ ਦੀਆਂ ਹਨ, ਜਿੱਥੇ ਦੇਰ ਰਾਤ ਚੋਰਾਂ ਨੇ ਇੱਕ ਚੈਂਬਰ ਤੇ ਧਾਵਾ ਜਿਹੜਾ ਉਹ ਬੋਲਿਆ ਤੇ ਚੈਂਬਰ ਦੇ ਅੰਦਰੋਂ ਏਸੀ ਲਾਹ ਕੇ ਚੋਰ ਜਿਹੜੇ ਆ ਉਹ ਫਰਾਰ ਹੋ ਗਿਆ। ਦੁਕਾਨਦਾਰ ਨਾਲ ਗੱਲਬਾਤ ਕੀਤੀ ਆ ਤਾਂ ਉਸਨੇ ਦੱਸਿਆ ਕਿ ਉਸ ਦਾ ਕਾਫੀ ਨੁਕਸਾਨ ਜਿਹੜਾ ਉਹ ਹੋ ਚੁੱਕਿਆ ਤੇ ਸਮਾਨ ਵੀ ਜਿਹੜਾ ਇੱਧਰ ਉੱਧਰ ਉਹ ਖਿਲਰਿਆ ਪਿਆ ਸੀਗਾ। ਤਾਂ ਉਸ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਚੋਰਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਜਿਹੜਾ ਉਹ ਕੀਤਾ ਜਾਵੇ ਅਤੇ ਬਣਦੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇ, ਕਿਉਂਕਿ ਹੁਣ ਚੋਰਾਂ ਦੇ ਹੌਸਲੇ ਇੰਨੇ ਕੁ ਬੁਲੰਦ ਹੋ ਚੁੱਕੇ ਆ ਕਿ ਉਹ ਸਰਕਾਰੀ ਅਦਾਰਿਆਂ ਦੇ ਅੰਦਰ ਬਣੀਆਂ ਦੁਕਾਨਾਂ ਤੇ ਵੀ ਧਾਵਾ ਜਿਹੜਾ ਉਹ ਬੋਲ ਰਹੇ ਆ। ਤਾਂ ਕੀ ਕੁਝ ਕਹਿਣਾ ਹੈ ਦੁਕਾਨਦਾਰਾਂ ਦਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਮੈਂ ਤਹਿਸੀਲ ਕੰਪਲੈਕਸ ਵਿੱਚ ਕੰਮ ਕਰਦਾ, 18 ਨੰਬਰ ਚੈਂਬਰ ਆ। ਜਦੋਂ ਆ ਕੇ ਦੇਖਿਆ, ਜਦੋਂ ਇੱਥੇ ਆ ਕੇ ਤਹਿਸੀਲ ਦੇਖਿਆ ਤੇ ਪਿਛਲਾ ਗੇਟ ਖੁੱਲ੍ਹਾ ਪਿਆ ਸੀ। ਪਿਛਲਾ ਗੇਟ ਖੁੱਲ੍ਹਾ ਸੀਗਾ ਤੇ ਇਨਵੇਟਰ, ਏਸੀ ਲੈ ਗਏ ਨੇ। ਬਾਕੀ ਹਲੇ ਭਾਲ ਕੀਤੀ ਜਾ ਰਹੀ ਹੈ। ਬਾਕੀ ਜਿਹੜੇ ਸਟਾਂਪ ਪੇਪਰ ਸੀ, ਲੋਕਾਂ ਦੀਆਂ ਰਜਿਸਟਰੀਆਂ ਪਈਆਂ ਸੀ, ਉਹ ਹਲੇ ਦੇਖੇ ਜਾ ਰਹੇ ਆ, ਫਰੋਲਦੇ ਨੇ।
ਜਿਵੇਂ ਲੋਕਾਂ ਦੇ ਸਟਾਂਪ ਹੈ, ਰਜਿਸਟਰੀਆਂ, ਜੇ ਸਪੋਜ਼ ਉਹਦੇ 'ਚ ਕੁਝ ਹੋ ਗਿਆ ਫਿਰ ਤਾਂ ਮੁਸ਼ਕਲ ਨਹੀਂ?
ਭਰਪਾਈ ਕਰਨੀ ਬਹੁਤ ਔਖੀ ਹੈ।
ਹੋਰ ਕਿਹੜੇ ਕਿਹੜੇ ਦਫ਼ਤਰ ਇੱਥੇ ਜਿੱਥੇ ਤੁਸੀਂ ਬੈਠੇ ਹੋ?
ਆ ਬਾਹਰ ਨਿਕਲਦੀ ਐਸਐਸਪੀ ਦਫ਼ਤਰ ਹੈ ਜੀ, ਐਸਪੀ ਸਾਹਿਬ ਦੀ ਕੋਠੀ ਹੈ ਜੀ ਇੱਥੇ ਸਾਹਮਣੇ, ਰੈਸਟ ਹਾਊਸ ਆ ਨਾਲ, ਬਿਲਕੁਲ ਨਾਲ ਰੈਸਟ ਹਾਊਸ ਲੱਗਦਾ ਜੀ।
ਕੋਈ ਰਾਤ ਨੂੰ ਇੱਥੇ ਸਿਕਿਉਰਿਟੀ ਵਗੈਰਾ ਹੁੰਦੀ?
ਕੁਛ ਨਹੀਂ ਜੀ, ਕੋਈ ਸਿਕਿਉਰਿਟੀ ਨਹੀਂ ਹੈਗੀ ਇੱਥੇ।
ਕੋਈ ਪਹਿਲਾਂ ਵੀ ਇਸ ਤਰ੍ਹਾਂ ਹੀ ਵਾਰਦਾਤ ਹੋਈ?
ਪੰਜ ਸੱਤ ਵਾਰੀ ਹੋ ਗਈ ਜੀ ਚੋਰੀ।
ਇਹ ਕੰਪਲੈਕਸ?
ਹਾਂਜੀ, ਪੰਜ ਸੱਤ ਵਾਰੀ ਹੋ ਗਈ ਜੀ, ਕੋਈ ਠੱਲ ਨਹੀਂ ਪਈ।
ਤੇ ਇੰਨੇ ਆਫਿਸ ਹੋਣ ਦੇ ਬਾਵਜੂਦ ਵੀ ਕੋਈ ਕਿਸੇ ਤਰ੍ਹਾਂ ਦੀ ਕੋਈ?
ਕੁਛ ਨਹੀਂ ਜੀ, ਕੁਛ ਨਹੀਂ।
ਹੁਣ ਤੁਸੀਂ ਕੰਪਲੇਂਟ ਕਿੱਥੇ ਦਿੱਤੀ ਹੈ?
ਇਸ ਕੈਂਟ ਥਾਣੇ ਦਿੱਤੀ ਜੀ।
ਕੀ ਕਹਿੰਦੇ ਹੋ?
ਮੰਗ ਕਰਦੇ ਆ ਜੀ ਵੀ ਜਲਦੀ ਤੋਂ ਜਲਦੀ ਫੜੇ ਜਾਣ ਚੋਰ।
ਤੇ ਇਹ ਕਿੰਨਾ ਨੰਬਰ ਚੈਂਬਰ ਹੈ ਤੁਹਾਡਾ?
ਇਹ 18 ਨੰਬਰ ਚੈਂਬਰ ਹੈ ਜੀ।
ਕੰਪਲੈਕਸ ਮਿਨੀ ਸੈਕਟਰੀਏਟ 'ਚ ਦੁਕਾਨਾਂ ਕਰਦੇ ਹਾਂ। ਸਾਨੂੰ ਸਰਕਾਰ ਨੇ, ਜ਼ਿਲ੍ਹਾ ਪ੍ਰਸ਼ਾਸਨ ਨੇ ਕੱਚੀਆਂ ਟੀਨ ਦੀਆਂ ਦੁਕਾਨਾਂ ਬਣਾ ਕੇ ਦੇਣ ਦੀ ਆਗਿਆ ਦਿੱਤੀ ਹੋਈ ਹੈ, ਅਸੀਂ ਬਣਾਈਆਂ ਹੋਈਆਂ ਨੇ। ਪਿਛਲੀ ਰਾਤ ਸ਼ਨੀ ਐਤਵਾਰ ਛੁੱਟੀਆਂ ਸੀ ਕਿਤੇ, ਤੇ ਜਦੋਂ ਅੱਜ ਸਵੇਰੇ ਦੁਕਾਨ ਖੋਲ੍ਹੀ ਹੈ, ਮੁੰਡਾ ਗੌਰਵ ਗੋਲਡ ਹੈ ਇੱਥੇ, ਤੇ ਜਦੋਂ ਸਵੇਰੇ ਦੁਕਾਨ ਖੋਲ੍ਹੀ ਤਾਂ ਪਤਾ ਲੱਗਾ ਪਿਛਲਾ ਦਰਵਾਜ਼ਾ ਤੋੜ ਕੇ, ਲੋਹੇ ਦੀਆਂ ਜਿਹੜੀਆਂ ਐਂਗਲਾਂ ਉਂਗਲਾਂ ਤੋੜ ਕੇ, ਸ਼ਟਰ ਦਰਵਾਜ਼ਾ ਤੋੜ ਕੇ ਏਸੀ ਕੱਢ ਕੇ ਲੈ ਗਏ ਨੇ। ਕੁਝ ਜ਼ਰੂਰੀ ਕਾਗਜ਼ਾਤ ਸੀ, ਲੋਕਾਂ ਦੇ ਸਟਾਂਪ ਵਗੈਰਾ ਸੀਗੇ, ਸਟੈਪਲਰ ਵਗੈਰਾ ਵਗੈਰਾ, ਮਤਲਬ ਬਾਕੀ ਸਮਾਨ ਤਾਂ ਹਜੇ ਵੇਖ ਰਹੇ ਹਾਂ, ਤੋਂ ਚੋਰੀ ਕਰਕੇ ਲੈ ਗਏ ਆ। ਤੇ ਇਸ ਤੋਂ ਪਹਿਲਾਂ ਵੀ ਦੋ ਤਿੰਨ ਵਾਰੀ ਇੱਥੇ ਚੋਰੀ ਹੋ ਚੁੱਕੀ ਆ। ਹਾਲਾਂਕਿ ਡੀਸੀ ਆਫਿਸ ਦੇ ਅਸੀਂ ਵਿੱਚ ਬੈਠੇ ਆ, ਤੇ ਜਿੱਧਰੋਂ ਦੀ ਚੋਰ ਆਏ ਆ, ਉਹ ਸਰ ਪਿਛਲੇ ਪਾਸੇ ਰੈਸਟ ਹਾਊਸ ਹੈ, ਪੀਡਬਲਯੂਡੀ ਰੈਸਟ ਹਾਊਸ ਹੈ, ਉਧਰੋਂ ਦੀ ਚੋਰ ਕਿਸ ਤਰ੍ਹਾਂ ਆਏ ਆ? ਕਿਉਂਕਿ ਉੱਥੇ ਤਾਂ ਸਾਰਾ ਦਿਨ ਮੁਲਾਜ਼ਮ ਬੈਠੇ ਰਹਿੰਦੇ ਆ, ਪਰ ਉਧਰੋਂ ਕਿਵੇਂ ਚੋਰ ਆਏ ਆ, ਕਿਵੇਂ ਨਹੀਂ ਗਏ, ਸਮਝ ਤੋਂ ਬਾਹਰ ਹੈ। ਦੂਸਰੇ ਪਾਸੇ ਨਾਲ ਹੀ ਐਸਐਸਪੀ ਆਫਿਸ ਹੈ, ਜ਼ਿਲ੍ਹਾ ਪ੍ਰਸ਼ਾਸਨ ਦਾ ਸਾਰਾ ਇੱਥੇ ਦਾਰੋਮਦਾਰ ਹੈ, ਪਰ ਚੋਰੀ ਹੋ ਗਈ। ਅੱਜ ਪਹਿਲੀ ਵਾਰੀ ਨਹੀਂ, ਤਿੰਨ ਚਾਰ ਵਾਰੀ ਹੋਈ ਹੈ ਜੀ ਚੋਰੀ।
ਇੱਥੇ ਕੋਈ ਡਰ ਖੌਫ ਨਹੀਂ, ਕੋਈ ਸਿਕਿਉਰਿਟੀ ਨਹੀਂ, ਕਿਉਂਕਿ ਇੱਥੇ ਸਿੱਖਿਆ ਵਿਭਾਗ ਹੈ, ਐਸਡੀਐਮ ਦਫ਼ਤਰ ਹੈ, ਤਹਿਸੀਲ ਹੈ।
ਸਰ, ਮੈਂ ਉਹੀ ਗੱਲ ਕਰ ਰਿਹਾ ਨਾ ਜੀ, ਇੱਥੇ 47 ਡਿਪਾਰਟਮੈਂਟ ਹੈਗੇ ਨੇ। ਸਭ ਤੋਂ ਵੱਡੀ ਗੱਲ ਐਸਐਸਪੀ ਆਫਿਸ ਇੱਥੇ ਹੈ, ਮਤਲਬ ਦੁਕਾਨ ਦੇ ਗੇਟ ਦੇ ਬਾਹਰ ਨਿਕਲਦੇ ਹੀ ਐਸਪੀ ਸਾਹਿਬ ਦੀ ਰੈਜ਼ੀਡੈਂਸ ਹੈ ਔਰ ਪੀਡਬਲਯੂਡੀ ਹੈ, ਸਾਰੇ ਆਫਿਸ ਇੱਥੇ ਹੀ ਹੈ। ਮਗਰ ਚੋਰਾਂ ਦੇ ਇੰਨੇ ਕੁ ਹੌਸਲੇ ਬੁਲੰਦ ਨੇ ਕਿ ਉਹ ਕਿਸੇ ਦੀ ਪਰਵਾਹ ਨਹੀਂ ਕਰਦੇ ਜਾਂ ਉਹਨਾਂ ਦੀ ਕਿਸੇ ਨਾਲ ਮਿਲੀ ਭੁਗਤ ਹੈਗੀ ਹੈ।
ਕੀ ਮੰਗ ਕਰਦੇ ਹੋ?
ਸਰ, ਅਸੀਂ ਡਿਮਾਂਡ ਕਰਦੇ ਹਾਂ ਕਿ ਚੋਰਾਂ ਦੀ ਛੇਤੀ ਭਾਲ ਕੀਤੀ ਜਾਵੇ, ਜਿਹੜਾ ਨੁਕਸਾਨ ਹੋਇਆ ਉਹਦੀ ਭਾਲ ਕੀਤੀ ਜਾਵੇ। ਜਿਹੜੇ ਲੋਕਾਂ ਦੇ ਜ਼ਰੂਰੀ ਕਾਗਜ਼ਾਤ ਸੀ, ਜਿਵੇਂ ਉਹਨਾਂ ਸਟਾਂਪ ਸੀ ਕਿਸੇ ਦੇ, ਉਹ ਸਟਾਂਪ ਜੇ ਚੋਰੀ ਹੋ ਗਿਆ, ਉਹਨਾਂ ਦੀ ਭਰਪਾਈ ਕਰ ਪਾਣੀ ਬੜੀ ਔਖੀ ਹੋ ਜਾਣੀ ਹੈ ਜੀ ਇਹਨਾਂ ਵਾਸਤੇ।